क्यों नहीं सुन रही?
ਸਤਨਾਮ ਵਾਹਿਗੁਰੂ ਸਾਹਿਬ ਜੀਓ।
फैमिली।
ਉਸਤਤ ਕਰੈ ਅਨੇਕ ਜਨ,
के लिए लाया हूँ।
ਅੰਤ ਨ ਪਾਰਾਵਾਰ। ਨਾਨਕ ਰਚਨਾ ਪ੍ਰਭ ਰਚੀ, ਬਹੁ ਬਿਧ ਅਨੇਕ ਪ੍ਰਕਾਰ। ਗੁਰੂ ਪਿਆਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਸਤਿਗੁਰੂ ਦੀ ਵਡਿਆਈ ਸੁਣਦੇ ਹੋ, ਸਤਿਗੁਰੂ ਦੀਆਂ ਵਡਿਆਈਆਂ ਕਰਦੇ ਹੋ। ਕਹਿੰਦੇ ਨੇ ਸਭ ਤੋਂ ਵੱਡੇ ਭਾਗ ਤਿਨਾਂ ਗੁਰ ਸਿੱਖਾਂ ਦੇ, ਇਹਨਾਂ ਦੇ ਕਹਿੰਦੇ ਜੋ ਸਤਿਗੁਰ ਆਗੇ ਸਿਰ ਨਿਵਾਉਂਦੇ, ਜਿਹੜੇ ਗੁਰੂ ਦੇ ਚਰਨਾਂ ਵਿੱਚ ਸੀਰ ਨੀਵਾਂ ਕਰਦੇ, ਮੱਥਾ ਰਗੜਦੇ, ਟੇਕਦੇ ਨੇ। ਮੱਥਾ ਟੇਕਣ ਦਾ ਭਾਵ ਪਤਾ ਕੀ ਹੁੰਦਾ ਪਿਆਰੀ ਸਾਧ ਸੰਗਤ? ਜਿੱਦਾਂ ਇੱਕ ਰਬੜ ਦੀ ਮੋਹਰ ਨਹੀਂ ਹੈਗੀ, ਰਬੜ ਦੀ ਮੋਹਰ, ਉਹ ਜਿਸ ਵੇਲੇ ਤੁਸੀਂ ਉਹਨੂੰ ਦੇਖਦੇ ਆ ਨਾ, ਤੇ ਉਹ ਸਾਰੇ ਅੱਖਰ ਉਹਦੇ ਉਲਟੇ ਲਿਖੇ ਹੁੰਦੇ ਆ। ਰਬੜ ਦੀ ਮੋਹਰ ਨੂੰ ਜਿਸ ਵੇਲੇ ਉਹਨੂੰ ਲਾਈ ਦਾ, ਸਟੰਪ ਲਾਈ ਦੀ ਹੈ, ਉਸ ਵੇਲੇ ਉਹ ਫਿਰ ਸਿੱਧੇ ਦਿਸਦੇ ਨੇ। ਉਲਟੇ ਅੱਖਰ ਜਿਹੜੇ ਹੁੰਦੇ ਨੇ, ਉਹ ਸਟੰਪ ਜਿਹੜੇ ਲਾਈ ਦੀ ਉਹਦੇ ਸਿੱਧੇ ਹੋ ਜਾਂਦੇ। ਭਾਵ ਜਿਸ ਵੇਲੇ ਸ਼ਾਹੀ ਲਾ ਕੇ ਸਟੰਪ ਲਾ ਮਾਰੀ ਦਾ, ਥੱਲੇ ਸਟੰਪ ਲਾਈ ਦੀ ਹੈ, ਉਸ ਵੇਲੇ ਸਿੱਧੇ ਅੱਖਰ ਦਿਸਦੇ ਨੇ। ਇਸ ਤਰ੍ਹਾਂ ਸਾਡੇ ਮਸਤਕ ਜਿਹੜੇ ਨੇ ਉਸ ਰਬੜ ਦੀ ਮੋਹਰ ਵਾਂਗ ਲਿਖੇ ਹੋਏ ਨੇ, ਉਲਟੇ ਅੱਖਰ ਲਿਖੇ ਹੋਏ ਨੇ। ਜਦੋਂ ਗੁਰੂ ਦੇ ਚਰਨਾਂ ਵਿੱਚ ਇਹ ਮਸਤਕ ਲੱਗਦਾ ਨਾ, ਉਹ ਪੁੱਠੇ ਲੇਖ ਸਿੱਧੇ ਹੋ ਜਾਂਦੇ। ਪਿਆਰੀ ਸਾਧ ਸੰਗਤ, ਆਖੋ ਸਤਨਾਮ ਵਾਹਿਗੁਰੂ ਸਾਹਿਬ। ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੁੰਦੀ ਹੈ। ਉਹ ਸਭ ਤੋਂ ਵੱਡੇ ਕਹਿੰਦੇ ਭਾਗ ਨੇ ਉਹਨਾਂ ਗੁਰਸਿੱਖਾਂ ਦੇ ਪਿਆਰਿਓ, ਜਿਹੜੇ ਸਤਿਗੁਰ ਦੇ ਚਰਨਾਂ 'ਚ ਸਿਰ ਨੀਵਾਂ ਕਰਦੇ, ਮੱਥਾ ਰੱਖਦੇ ਨੇ, ਮੱਥਾ ਟੇਕਦੇ ਨੇ। ਮੱਥਾ ਟੇਕਣੇ ਦਾ ਭਾਵ
मुझे पकड़ ले। आप लोगों ने
ਆਤਮ ਸਮਰਪਣ ਹੁੰਦਾ ਕਿ ਗੁਰੂ ਸਾਹਿਬ, ਮੈਂ ਆਪਣਾ ਤਨ ਮਨ ਤੇਰੇ ਚਰਨਾਂ ਵਿੱਚ ਅਰਪਣ ਕਰ ਦਿੱਤਾ ਹੈ।
गिल्ट फीलिंग भी नहीं हो रही।
ਹੁਣ ਤੂੰ ਮੇਰੇ ਸਭੇ ਕਾਰਜ ਸਵਾਰਨੇ, ਤੂੰ ਮੇਰੇ ਸਭਨੀ ਥਾਈਂ ਤੂੰ ਮੇਰੀ ਰੱਖਿਆ ਕਰਨੀ ਹੈ। ਪਿਆਰੇ ਸਤਿਗੁਰੂ ਜੀ, ਐਸਾ ਕਰਕੇ ਮਹਾਰਾਜ ਕਹਿੰਦੇ ਨੇ ਐਦਾਂ ਉਸਤਤ ਕਰ ਉਹਦੀ। ਕਿੱਦਾਂ ਕਹਿੰਦੇ? ਉਸਤਤ ਕਰੇ ਅਨੇਕ ਜਨ, ਉਸਤਤ ਕਰਨੀ, ਸੁਣਨੀ, ਉਹਦੀ ਕਦਰ ਵੀ ਕਰਨੀ। ਜਿਸ ਸ਼ਬਦ ਨੂੰ ਸੁਣ ਕੇ ਅਸੀਂ ਗੁਰੂ ਚਰਨਾਂ 'ਚ ਮਸਤਕ ਰੱਖਿਆ, ਉਸ ਸ਼ਬਦ ਦੀ ਰਿਸਪੈਕਟ ਕਿੱਦਾਂ ਕਰਨੀ? ਉਹਦੀ ਰਿਸਪੈਕਟ ਜਿਹੜੀ ਹੈ ਨਾ ਪਿਆਰੀ ਸਾਧ ਸੰਗਤ ਜੀ, ਤੁਸੀਂ ਉਸ ਸ਼ਬਦ ਨੂੰ ਆਪਣੇ ਪ੍ਰੇਮੀਆਂ, ਆਪਣੇ ਪਿਆਰਿਆਂ, ਆਪਣੇ ਬੱਚਿਆਂ, ਆਪਣੇ ਬਜ਼ੁਰਗਾਂ, ਜਿੱਥੇ ਜਿੱਥੇ ਲਿੰਕ ਹਨ ਉੱਥੇ ਭੇਜਣਾ ਹੈ। ਫਿਰ ਇਹ ਆਪਦਾ ਮਸਤਕ ਰੱਖਿਆ ਕੰਮ ਆਉਣਾ ਹੈ, ਕਿਉਂਕਿ ਗੁਰੂ ਦੀ ਸਿਫਤ ਸਲਾਹ ਵਿੱਚ ਤੁਸੀਂ ਸ਼ਾਮਲ ਹੋ ਜਾਂਦੇ। ਜਿਸ ਤਰ੍ਹਾਂ ਦਾਸ ਉਹਦੇ ਚਰਨਾਂ ਵਿੱਚ ਬੇਨਤੀਆਂ ਕਰਕੇ ਆਪਦੀ ਦੇ ਚਰਨਾਂ ਦੇ ਵਿੱਚ ਕਥਾ ਰੱਖਦੇ ਹਾਂ, ਵਿਚਾਰ ਰੱਖਦੇ ਹਾਂ, ਇਸੇ ਤਰੀਕੇ ਆਪ ਦਾ ਵੀ ਫਰਜ਼ ਹੈ ਭਾਈ, ਪਹਿਲੇ ਸਬਸਕ੍ਰਾਈਬ ਕਰੋ, ਹਾਂਜੀ, ਫਿਰ ਉਸ ਤੋਂ ਬਾਅਦ ਲਾਈਕ ਸ਼ੇਅਰ ਕਰਕੇ ਗਾਂਹ ਤੋਂ ਗਾਂਹ ਜਿੰਨਾ ਵਧਾ ਸਕਦੇ ਹੋ ਇਹਨੂੰ ਵਧਾਈਏ, ਗੁਰੂ ਦੀ ਵਡਿਆਈ ਕਰੀਏ, ਗੁਰੂ ਦੀਆਂ ਸਿਫਤਾਂ ਅੱਗੇ ਤੋਂ ਅੱਗੇ ਲੈ ਜਾਈਏ। ਕਹਿੰਦੇ ਉਹਦੇ ਉਸਤਤ ਕਰਨ ਵਾਲੇ ਅਨੇਕਾਂ ਹੀ ਹਨ, ਅਨੇਕਾਂ ਦਾ ਕੋਈ ਅੰਤ ਨਹੀਂ ਹੁੰਦਾ ਮੇਰੇ ਸਾਹ। ਅਨੇਕ ਜਨ, ਆੜਾ ਐੜੇ ਦਾ ਲੱਗਣਾ ਮਤਲਬ ਉਹਦੀ ਕੋਈ ਗਿਣਤੀ ਨਹੀਂ ਹੈ। ਗਿਣਤੀ ਹੁੰਦੀ ਤਾਂ 10, 20, 50, 100, ਲੱਖ, 2 ਲੱਖ, ਕਰੋੜ ਲਿਖ ਦਿੰਦੇ ਮਹਾਰਾਜ। ਨਹੀਂ, ਅਨੇਕ ਜਨ, ਅਨੇਕ ਦਾ ਮਤਲਬ ਗਿਣਤੀ ਤੋਂ ਬਾਹਰ ਕੰਮ ਹੈ, ਜਿਹੜੇ ਉਹਦੀ ਉਸਤਤ ਕਰਦੇ ਹਨ। ਉਸਤਤ ਕਰੇ ਅਨੇਕ ਜਨ ਅੰਤ ਨ ਪਾਰਾਵਾਰ। ਅਨੇਕਾਂ ਜਨ ਹਨ, ਅਨੇਕ ਦਾ ਭਾਵ ਵੀ ਬੇਅੰਤ ਹੈ। ਅਨੇਕ ਜਿਹੜਾ ਹੈ ਨਾ ਕੋਈ ਗਿਣਤੀ ਤੋਂ ਬਾਹਰ ਹੋ ਜਾਂਦਾ ਹੈ। ਕਹਿੰਦੇ ਅਨੇਕਾਂ ਜਨ ਉਹਦੀ ਉਸਤਤ ਕਰ ਰਹੇ। ਫਿਰ ਅੱਗੇ ਜਾ ਕੇ ਅਗਲੀ ਪੰਕਤੀ 'ਚ ਫਿਰ ਉਹਦੇ ਸ਼ਬਦ ਬਦਲ ਦਿੱਤੇ ਨੇ, ਅਰਥ ਉਹੀ ਚੱਲ ਰਹੇ ਨੇ। ਸਾਹਿਬ ਕਹਿੰਦੇ ਨੇ ਅੰਤ ਨਾ ਪਾਰਾਵਾਰ, ਕਹਿੰਦੇ ਉਹਦਾ ਅੰਤ ਹੀ ਕੋਈ ਨਹੀਂ। ਅਨੇਕ ਦਾ ਭਾਵ ਵੀ ਕੋਈ ਅਗਣਤ ਹੈ, ਅੰਤ ਦਾ ਭਾਵ ਵੀ ਕੋਈ ਉਹਦਾ ਅੰਤ ਹੀ ਹੈ ਨਹੀਂ। ਜੇ ਕੋਈ ਕਹਿੰਦਾ ਨਾ ਉਹਦਾ ਅੰਤ ਪਾ ਲਿਆ, ਪਿਆਰੀ ਸਾਧ ਸੰਗਤ, ਝੂਠ ਬੋਲਦਾ ਹੈ। ਕੋਈ ਸਾਧ ਆਪਣੇ ਨੂੰ ਕਹਿੰਦਾ ਨਾ ਮੈਂ ਆਪਣੇ ਆਪ ਨੂੰ ਮੈਂ ਕਈ ਕਹਿੰਦੇ ਜਿਵੇਂ ਅਸੀਂ ਗੁਰੂ ਨਾਨਕ ਨੂੰ ਪਾ ਲਿਆ, ਅਸੀਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰ ਲਏ।
ਪਿਆਰੀ ਸਾਧ ਸੰਗਤ ਜੀ, ਨਦੀਆਂ ਨਾਲੇ ਜਿਹੜੇ ਸਮੁੰਦਰ 'ਚ ਸਮਾਉਂਦੇ ਨੇ, ਸਮੁੰਦਰ ਕਦੀ ਨਦੀਆਂ 'ਚ ਨਹੀਂ ਸਮਾਉਂਦਾ ਆ ਕੇ। ਉੱਥੇ ਸਮੁੰਦਰ 'ਚ ਰਲ ਕੇ ਉਹ ਫਿਰ ਉਸ ਸਮੁੰਦਰ ਦੇ ਵਿੱਚ ਇੱਕਮਿਕ ਹੋ ਜਾਂਦੇ। ਇਸੇ ਤਰੀਕੇ ਅਸੀਂ ਗੁਰੂ ਨਾਨਕ ਦੇ ਨਾਲ ਮਿਲ ਸਕਦੇ ਹਾਂ। ਉਹਨੂੰ ਜੇ ਉਹ ਕਹੀਏ ਸਾਨੂੰ ਸਾਡੇ ਅੰਦਰ ਬੈਠ ਜਾਵੇ ਜਾਂ ਸਾਡੇ, ਆਹ ਗਲਤ ਹੈ ਪਿਆਰੀ ਸਾਹਿਬ। ਉਹਨੂੰ ਤੇ ਉਹਦੇ ਤੱਕ ਅਸੀਂ ਪਹੁੰਚਣਾ, ਜਿੱਦਾਂ ਨਦੀਆਂ ਨਾਲੇ ਸਮੁੰਦਰ ਤੱਕ ਪਹੁੰਚ ਕਰਦੇ ਨੇ, ਬਹੁਤ ਬਾੜ੍ਹ ਆਉਂਦੀ, ਬੜੀ ਵਰਖਾ ਹੁੰਦੀ, ਉਸ ਵਰਖਾ ਦੇ ਵਿੱਚ ਨਦੀਆਂ ਨਾਲਿਆਂ ਦਾ ਪਾਣੀ ਟਿੱਬਿਆਂ 'ਤੇ ਜਿੱਥੇ ਹਰਿਆਈ ਕਾਇਆ ਜੰਮੀ ਖੜ੍ਹਾ ਪਾਣੀ, ਉਹ ਸਾਰੀ ਹੜ੍ਹ ਦੇ ਰੂਪ ਵਿੱਚ ਲਿਜਾ ਕੇ ਸਮੁੰਦਰ 'ਚ ਸੁੱਟਦਾ ਪ੍ਰਮਾਤਮਾ ਆਪ। ਇਸੇ ਤਰੀਕੇ ਵਾਹਿਗੁਰੂ ਸ਼ਬਦ ਦਾ, ਅਕਾਲ ਪੁਰਖ ਦੀ ਉਸਤਤ ਦਾ ਮਤਲਬ ਹੈ, ਜਿਸ ਲਈ ਇਹ ਇੰਨਾ ਹੋ ਜਾਂਦਾ ਹੈ, ਫਿਰ ਜਿਹੜਾ ਇਹ ਮਨ ਦੇ ਦੁੱਖ, ਦਲਿੱਦਰ, ਕਾਲ, ਕੰਟਕ ਸਭ ਦੂਰ ਕਰਕੇ ਮਹਾਰਾਜ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਅਥਾਹ ਸਮੁੰਦਰ ਹੈ, ਸਮੁੰਦਰ ਦਾ ਵੀ ਕੋਈ ਅੰਤ ਹੈ ਪਿਆਰੀ ਸਾਧ ਸੰਗਤ ਜੀ? ਲੇਕਿਨ ਇਸ ਦਾ ਤਾਂ ਕੋਈ ਅੰਤ ਹੀ ਹੈ ਨਹੀਂ, ਬੇਅੰਤ ਹੈ। ਤਾਂ ਮਹਾਰਾਜ ਕਹਿੰਦੇ ਨੇ ਅਨੇਕ ਜਨਾ, ਅਨੇਕਾਂ ਦਾ ਕੋਈ ਅੰਤ ਹੀ ਨਹੀਂ ਹੈਗਾ। ਫਿਰ ਇੱਥੇ ਨੇ ਅੰਤ ਨਾ ਪਾਰਾਵਾਰ, ਮਹਾਰਾਜ ਕਹਿੰਦੇ ਇਹਦਾ ਤਾਂ ਕੋਈ ਅੰਤ ਨਹੀਂ, ਅੰਤ ਨਾ ਪਾਰਾਵਾਰ। ਮਹਾਰਾਜ ਕਹਿੰਦੇ ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾਨਕ ਰਚਨਾ ਪ੍ਰਭ ਰਚੀ। ਕਹਿੰਦੇ ਉਸ ਪ੍ਰਭੂ ਨੇ ਰਚਨਾ ਰਚੀ। ਮਾਫ ਕਰਨਾ, ਥੋੜ੍ਹਾ ਜਿਹਾ ਗਲਾ ਪਿਆ ਸਾਧ ਸੰਗਤ ਜੀ ਸਾਥ ਨਹੀਂ ਦੇ ਰਿਹਾ, ਸਰਵਣ ਕਰ ਲੈਣਾ, ਮਾਫ ਕਰ ਦੇਣਾ ਬਸ ਸਾਨੂੰ। ਕਹਿੰਦੇ ਇਹ ਪ੍ਰਭੂ ਨੇ ਰਚਨਾ ਰਚੀ ਹੈ,
क्यों मार रहे हो मुझे? जानना चाहता हूँ कि सेंस है कि नहीं।
ਨਾਨਕ ਰਚਨਾ ਪ੍ਰਭ ਰਚੀ, ਇਹ ਪ੍ਰਭੂ ਦੀ ਰਚਨਾ ਰਚੀ ਹੋਈ ਹੈ।
हाँ बिल्कुल होगा।
ਇਹ ਸੰਸਾਰ ਦੀ ਬਣਤ ਬਣਾਈ, ਕਹਿੰਦੇ ਨੇ ਆਦ ਸੱਚ ਜੁਗਾਦ ਸੱਚ। ਜਦੋਂ ਅਸੀਂ ਨਹੀਂ ਸੀਗੇ, ਸੰਸਾਰ 'ਚ ਕੋਈ ਜੀਵ ਨਹੀਂ ਸੀ, ਕੋਈ ਜੰਤੂ ਨਹੀਂ ਸੀ, ਤੇ ਉਹ ਹੈਗਾ ਸੀਗਾ। ਆਦ ਸੱਚ ਜੁਗਾਦ ਸੱਚ, ਜੁਗਾ ਜੁਗੰਤਰਾਂ ਤੋਂ ਹੈ ਉਹ, ਜੁਗਾ ਜੁਗੰਤਰਾਂ ਤੋਂ। ਉਹਨਾਂ ਯੁੱਗਾਂ ਬਾਰੇ ਅਸੀਂ ਜਾਣਦੇ ਵੀ ਨਹੀਂ, ਜਿਨ੍ਹਾਂ ਯੁੱਗਾਂ ਦੀ ਮਹਾਰਾਜ ਗੱਲ ਕਰਦੇ ਨੇ ਉਹਨਾਂ 'ਚ ਵੀ ਉਦੋਂ ਸੀਗਾ। ਕਹਿੰਦੇ ਹੁਣ ਵੀ ਹੈਗਾ, ਹੈ ਵੀ ਸੱਚ, ਹੁਣ ਵੀ ਇੱਥੇ ਹੀ ਹੈ ਪ੍ਰਭੂ, ਨੇੜੇ ਹੁੰਦੇ ਨੇਰਾ। ਕਹਿੰਦਾ ਸਤਿਗੁਰ ਜਿਹੜਾ ਸੇਵਕ ਹੈ ਨਾ ਪਿਆਰੀ ਸਾਧ ਸੰਗਤ ਜੀ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਕਹਿੰਦੇ ਗੁਰੂ ਦੇ ਵੱਲ ਨੂੰ ਆਪਣੇ ਚਰਨ ਕਦਮ ਪੁੱਟਦਾ ਹੈ ਨਾ, ਇੱਕ ਕਦਮ ਪੁੱਟਦਾ ਹੈ ਨਾ, ਤੇ ਮਹਾਰਾਜ ਕਹਿੰਦੇ ਨੇ ਚਰਨ ਸ਼ਰਨ ਗੁਰ ਏਕ ਪੈਂਡਾ, ਇੱਕ ਪੈਂਡਾ ਜਦੋਂ ਚੱਲਦਾ ਨਾ ਇਹ ਪਿਆਰੀ ਸਾਧ ਸੰਗਤ ਜੀ, ਤੇ ਮਹਾਰਾਜ ਕਹਿੰਦੇ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰੂ ਲੱਖਾਂ ਹੀ ਪੈਂਡਾ ਚੱਲ ਕੇ ਆ ਜਾਂਦਾ। ਮੇਰੇ ਪਿਆਰੀ ਸਾਧ ਸੰਗਤ ਜੀ, ਇਤਨਾ ਦਿਆਲੂ ਪਿਤਾ ਹੈ ਸਾਡਾ। ਤੇ ਮਹਾਰਾਜ ਕਹਿੰਦੇ ਉਹਨੂੰ ਜਪਿਆ ਕਰੋ, ਬੰਦਗੀ ਕਰੋ, ਕਥਾ ਸੁਣੋ, ਕਥਾ ਦੇ ਵਿੱਚੋਂ ਤੁਹਾਨੂੰ ਉਸ ਪਰਮਾਤਮਾ ਨੇ ਲੱਭਣਾ ਹੈ। ਨਾਨਕ ਰਚਨਾ ਪ੍ਰਭ ਕੀ ਬਹੁ ਬਿਧ ਅਨਕ ਪ੍ਰਕਾਰ। ਇਹ ਰਚਨਾ ਜਿਹੜੀ ਹੈ ਅਨਕ ਪ੍ਰਕਾਰ ਹੈ। ਊਠਤ ਬੈਠਤ ਸੋਵਤ ਜਾਗਤ ਵਿਸਰ ਨਹੀਂ ਤੂੰ ਸਾਸ ਗਿਰਾਸਾ। ਉੱਠਦੇ ਹਾਂ, ਬਹਿੰਦੇ ਹਾਂ, ਇਹ ਨਹੀਂ ਹੈ ਕਿ 8 ਵਜੇ ਉੱਠ ਕੇ ਅਸੀਂ ਚੌਂਕੜਾ ਮਾਰ ਕੇ ਬਹਿ ਜਾਈਏ, ਸਾਰੀ ਰਾਤ ਰਾਤ ਲੰਘ ਗਈ, ਤੜਕਾ ਲੰਘ ਗਿਆ। ਮਹਾਰਾਜ ਕਹਿੰਦੇ ਸੁੱਤਾ ਰਿਹਾ। 8 ਵਜੇ ਉੱਠ ਕੇ ਤੂੰ ਘਰਦਿਆਂ ਨੂੰ ਕਹਿੰਦਾ ਭਾਈ ਹੁਣ ਮੈਨੂੰ ਡਿਸਟਰਬ ਨਾ ਕਰਿਓ, ਮੈਂ ਹੁਣ ਅੱਖਾਂ ਮੀਟ ਕੇ ਕਹਿੰਦੇ ਕਹਾਂ ਬਿਹੋ ਜੋ ਦੋ ਲੋਚਨ ਮੁੰਡ ਕੇ ਬੈਠੇ ਹੋ, ਬਕ ਧਿਆਨ ਲਗਾਇਓ। ਪਖੰਡ ਕਰਕੇ ਦੱਸਣ ਲੱਗਾ ਵੀ ਹੁਣ ਮੈਂ ਧਿਆਨ ਲਾ ਕੇ ਬੈਠਣ ਲੱਗਾ, ਮੈਨੂੰ ਹੁਣ ਕੋਈ ਜਗਾਇਓ ਛੇੜਿਓ ਨਾ। ਕਹਿੰਦੇ ਯਾਦ ਰੱਖੀ ਨਾਥ ਫਿਰਿਓ ਲਈ ਸਾਤ ਸਮੁੰਦਰਾਂ ਲੋਕ ਗਇਓ ਪਰ ਲੋਕ ਗਵਾਇਓ। ਕਹਿੰਦੇ ਤੈਂ ਆਹ ਲੋਕ ਵੀ ਗਵਾ ਲਿਆ, ਪਖੰਡ ਨਹੀਂ ਕਰਨਾ। ਪਖੰਡ ਕਰਨਾ ਜਿਹੜਾ ਨਾ, ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਏ। ਜੇ ਸਤਿਗੁਰ ਦਾ ਸਿੱਖ ਹੁੰਦਾ ਨਾ, ਉਹ 8 ਵਜੇ ਨਹੀਂ ਉੱਠਦਾ। 8 ਵਜੇ ਦਾ ਕੰਮ ਦਾ ਟਾਈਮ ਹੈ ਭਈ, ਘਰ ਵਾਲੀ ਨੇ ਵੀ ਬੁਲਾਉਣਾ, ਘਰ ਵਾਲੇ ਨੇ ਵੀ ਬੁਲਾਉਣਾ, ਬੱਚਿਆਂ ਨੇ ਵੀ ਬੁਲਾਉਣਾ, ਸਾਰਿਆਂ ਨੇ ਤੈਨੂੰ ਬੁਲਾਉਣਾ ਭਈ। ਹੁਣ ਤੂੰ ਕਹਿੰਦਾ ਮੈਨੂੰ ਬੁਲਾਇਓ ਨਾ, ਪਖੰਡ ਕਰਕੇ ਦੱਸਣ ਲੱਗਾ ਮੈਂ ਭਗਤੀ ਕਰਨ ਲੱਗਾ ਹਾਂ। ਨਹੀਂ, ਮਹਾਰਾਜ ਕਹਿੰਦੇ ਇਹ ਸਤਿਗੁਰ ਨੂੰ ਇਹ ਭਾਉਂਦਾ ਨਹੀਂ ਹੈ। ਇਹ ਤੇਰਾ ਹੰਕਾਰ ਹੈ ਜੇ ਟੱਬਰ ਨੂੰ ਕਹਿੰਦਾ ਮੈਂ ਰੱਬ ਦਾ ਨਾਮ ਲੈਣ ਲੱਗਾ, ਮੈਨੂੰ ਹੁਣ ਕੋਈ ਬੁਲਾਇਓ ਨਾ। ਕਹਿੰਦੇ ਨਾਮ ਦੇ ਵੇਲੇ ਤੋਂ ਤੂੰ ਸੁੱਤਾ ਰਿਹਾ। ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਭੈ ਪੈ ਸੋਆ। ਉਸ ਵੇਲੇ ਤੂੰ ਸੁੱਤਾ ਰਿਹਾ, ਹੁਣ 8 ਵਜੇ ਉੱਠ ਕੇ ਟੱਬਰ ਨੂੰ ਤੰਗ ਕਰਦਾ ਪਈ। ਹੁਣ ਤਾਂ ਕੰਮ ਦਾ ਵੇਲਾ ਹੈ ਵੀ, ਕੰਮ ਕਰਨ ਦਾ ਵੇਲਾ ਹੈ।
ਮਹਾਰਾਜ ਕਹਿੰਦੇ ਨੇ ਇਹ ਜਿਹੜੀ ਹੈ ਇਹ ਵਿਧੀ ਬੜੀ ਪ੍ਰਕਾਰ ਦੀ ਹੈ। ਇਹ ਉੱਠਤ ਬੈਠਤ ਦੀ ਵੀ ਹੈਗੀ ਹੈ, ਸੋਵਤ ਜਾਗਤ ਦੀ ਵੀ ਹੈ, ਇਹ ਬਹੁਤ ਤਰ੍ਹਾਂ ਦੀ ਵਿਧੀਆਂ ਹੈ। ਭਾਈ ਅਸੀਂ ਬੰਦਗੀ ਕਰਨੀ, ਕੋਈ ਪਖੰਡ ਨਹੀਂ ਕਰਨਾ, ਉਸ ਪਰਮੇਸ਼ਰ ਨੂੰ ਸੱਚੇ ਹਿਰਦੇ ਦੇ ਨਾਲ ਯਾਦ ਕਰਨਾ। ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਬਾਣੀ ਸੁਣੀਏ, ਪੜ੍ਹੀਏ, ਮਨ ਬਿਰਤੀ ਇਕਾਗਰ ਕਰਕੇ ਉਹਦੇ ਚਰਨਾਂ ਨਾਲ ਜੁੜੀਏ, ਸਭ ਕੁਝ, ਸਭ ਚੀਜ਼ਾਂ ਦੀ ਮਹਾਰਾਜ ਦਾਤਾਂ ਪ੍ਰਾਪਤ ਹੁੰਦੀਆਂ ਨੇ। ਸੋ ਦਾਸ ਆਪਣੇ ਪ੍ਰਭੂ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦਾ, ਮਹਾਰਾਜ ਜੋ ਸਾਧ ਸੰਗਤ ਇਹ ਤੇਰੇ ਦਾਸ ਦੀ ਸੰਗਤ ਜਿਹੜੀ ਜੋ ਕਥਾ ਸੁਣਦੀ ਹੈ, ਉਹਨਾਂ ਦੇ ਸਭੇ ਕਾਰਜ ਸਵਾਰੇ, ਜੋ ਮੰਗਦੇ ਨੇ ਉਹ ਦੇ ਦੇ, ਕੋਈ ਨਾ ਨਾ ਕਰੇ, ਸਭ ਕੁਝ ਉਹਨਾਂ ਨੂੰ ਦੇ ਦੇ ਸੱਚੇ ਪਾਤਸ਼ਾਹ। ਇਹ ਸਾਡੀ ਬੇਨਤੀ ਹੈ। ਸਭ ਕੁਛ ਉਹਨਾਂ ਦੀਆਂ ਝੋਲੀਆਂ ਭਰ ਦੇ, ਜਿਹਨਾਂ ਨੂੰ ਬੱਚਿਆਂ ਦੀ ਲੋੜ ਆ ਬੱਚੇ ਦੇ ਦੇ, ਜਿਹਨਾਂ ਨੂੰ ਧਨ ਦੀ ਲੋੜ ਆ ਧਨ ਦੇ, ਜੋ ਚਾਹੀਦਾ ਮਹਾਰਾਜ। ਅਸੀਂ ਤਾਂ ਬਚਨ ਵੀ ਨਹੀਂ ਕਰ ਸਕਦੇ ਜੋ ਤੈਨੂੰ ਪਤਾ ਹੈ ਕਿ ਮੰਗਦੇ ਕੀ ਹਨ। ਇਹ ਤੁਸੀਂ ਮਹਾਰਾਜ ਦਈਓ। ਤੇ ਸਾਧ ਸੰਗਤ ਜੀ, ਆਪਨੇ ਕੀ ਦੇਣਾ ਹੈ? ਆਪਨੇ ਸਾਨੂੰ ਸਬਸਕ੍ਰਾਈਬ ਕਰਕੇ ਦੇਣਾ ਹੈ ਭਈ, ਲਾਈਕ ਔਰ ਸ਼ੇਅਰ ਕਰਕੇ ਦੇਣਾ ਹੈ। ਇਹ ਜ਼ਰੂਰ ਕਰਿਓ। ਜੋ ਸਬਸਕ੍ਰਾਈਬ ਹੈ ਨਾ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰਿਓ, ਜਿਨ੍ਹਾਂ ਨੇ ਕਰ ਦਿੱਤਾ ਉਹਨਾਂ ਦਾ ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਰਿਣੀ ਹਾਂ ਆਪਦੇ ਜਿਨ੍ਹਾਂ ਨੇ ਕਰ ਦਿੱਤਾ। ਜਿਨ੍ਹਾਂ ਨੇ ਨਹੀਂ ਕੀਤਾ ਭਾਈ ਸਬਸਕ੍ਰਾਈਬ ਉਹ ਜ਼ਰੂਰ ਕਰੋ। ਬਾਕੀ ਜਿਨ੍ਹਾਂ ਨੇ ਲਾਈਕ ਸ਼ੇਅਰ ਤੇ ਰੋਜ਼ ਕਰ ਦਿਆ ਕਰੋ, ਜਿੰਨਾ ਕਰ ਸਕਦੇ ਕਰੋ, ਕਮੈਂਟਸ ਵੀ ਪਾਇਆ ਕਰੋ ਕਿੱਦਾਂ ਦੀ ਲੱਗੀ ਆਪ ਨੂੰ ਕਥਾ, ਆਪ ਜੀ ਕਿੱਥੋਂ ਬੋਲ ਰਹੇ ਹੋ, ਅਮਰੀਕਾ ਤੋਂ ਬੋਲ ਰਹੇ ਹੋ, ਇੰਗਲੈਂਡ ਤੋਂ ਬੋਲ ਰਹੇ ਹੋ, ਕੈਨੇਡਾ ਤੋਂ ਬੋਲ ਰਹੇ ਹੋ, ਜਾਂ ਹਿੰਦੁਸਤਾਨ ਦੇ ਕਿਸੇ ਸ਼ਹਿਰ ਤੋਂ, ਜਿੱਥੋਂ ਵੀ ਆਪ ਜੀ ਸੁਣ ਰਹੇ ਹੋ ਉਹ ਕਮੈਂਟਸ ਪਾ ਦਿਆ ਕਰੋ, ਭਾਈ ਅਸੀਂ ਇਸ ਸਥਾਨ ਤੋਂ ਬੋਲ ਰਹੇ ਹਾਂ, ਸਾਨੂੰ ਆਪ ਜੀ ਦੀ ਕਥਾ ਵਧੀਆ ਲੱਗੀ ਜਾਂ ਨਹੀਂ ਲੱਗੀ। ਜੇ ਨਹੀਂ ਲੱਗੀ ਤਾਂ ਵੀ ਲਿਖ ਦਿਆ ਕਰੋ, ਫਿਰ ਸਾਨੂੰ ਦੱਸੋ ਭਾਈ ਮਹਾਰਾਜ ਇੱਦਾਂ ਇਸ ਤਰ੍ਹਾਂ ਹੋਰ ਤੁਸੀਂ ਕਰੋਗੇ ਤਾਂ ਸਾਨੂੰ ਹੋਰ ਆਨੰਦ ਆਵੇਗਾ। ਅਸੀਂ ਆਪ ਜੀ ਦਾ ਕਮੈਂਟਸ ਦਾ ਇੰਤਜ਼ਾਰ ਕਰਦੇ ਰਹਿੰਦੇ ਹਾਂ, ਆਪ ਜੀ ਜ਼ਰੂਰ ਕਮੈਂਟਸ ਕਰਿਆ ਕਰੋ। ਸੋ ਆਓ ਫਤਿਹ ਕੀ ਜਾਂਦੇ ਹਾਂ, ਇੱਥੇ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।